ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਭਾਈ ਸਾਹਿਬ ਭਾਈ ਗਗਨਦੀਪ ਸਿੰਘ ਜੀ ਸ਼੍ਰੀ ਗੰਗਾ ਨਗਰ ਵਾਲੇ, ਬਹੁਤ ਹੀ ਸੁਰੀਲੇ ਕੀਰਤਨੀਏ, ਬਹੁਤ ਹੀ ਮਿੱਠੀ ਕੰਪੋਜੀਸ਼ਨ ਹੈ ਜੀ, ਬਹੁਤ ਹੀ ਪਿਆਰੀ, ਜੋ ਕਿ ਕੈਰਵੇ ਦੇ ਵਿੱਚ ਤੁਸੀਂ ਇਹਨੂੰ ਗਾਇਨ ਕਰ ਸਕਦੇ ਹੋ। ਤੇ ਆਪਾਂ ਇਹ ਕੰਪੋਜੀਸ਼ਨ ਮੇਲ ਸਕੇਲ ਦੀ ਕਰ ਰਹੇ ਹਾਂ ਤੇ ਪਹਿਲਾਂ ਆਪਾਂ ਇਸ ਨੂੰ ਗਾਇਨ ਕਰਦੇ ਹਾਂ ਜੀ, ਫਿਰ ਇਸ ਤੋਂ ਬਾਅਦ ਆਪਾਂ ਇਸ ਸ਼ਬਦ ਨੂੰ ਸਿੱਖਾਂਗੇ। ਜੇ ਤੁਸੀਂ ਕਿਸੇ ਹੋਰ ਰਾਗੀ ਸਿੰਘ ਦੀ ਕੰਪੋਜੀਸ਼ਨ ਦੇ ਵਿੱਚ ਇਹ ਸ਼ਬਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ, ਤੇ ਆਪਾਂ ਉਸ ਰਾਗੀ ਸਿੰਘ ਦਾ ਵੀ ਨਾਮ ਦੱਸਿਓ ਜਿਨ੍ਹਾਂ ਦਾ ਤੁਸੀਂ ਸ਼ਬਦ ਇੱਕ ਬਾਬਾ ਅਕਾਲ ਰੂਪ ਸੁਣਿਆ ਹੋਵੇਗਾ, ਤੇ ਆਪਾਂ ਉਸ ਤੇ ਵੀ ਵੀਡੀਓ ਬਣਾਵਾਂਗੇ ਜੀ। ਤੇ ਆਓ ਜੀ ਆਪਾਂ ਕਰਦੇ ਹਾਂ ਸ਼ਬਦ ਨੂੰ, ਪਹਿਲਾਂ ਇਹਨੂੰ ਗਾਇਨ ਕਰਦੇ ਹਾਂ ਜੀ, ਉਸ ਤੋਂ ਬਾਅਦ ਇਸ ਸ਼ਬਦ ਨੂੰ ਸਿੱਖਦੇ ਹਾਂ। ਇੱਕ ਬਾਬਾ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ। ਆਓ ਜੀ ਸ਼ਬਦ ਨੂੰ ਸਿੱਖਦੇ ਹਾਂ। ਇੱਕ ਬਾਬਾ ਇੱਕ ਬਾਬਾ ਇੱਕ ਬਾਬਾ ਇੱਕ ਬਾਬਾ। ਦੁਬਾਰਾ ਫਿਰ ਕਰਦੇ ਹਾਂ। ਇੱਕ ਬਾਬਾ ਇੱਕ ਬਾਬਾ ਅਕਾਲ ਰੂਪ, ਅਕਾਲ ਰੂਪ, ਅਕਾਲ ਰੂਪ, ਦੂਜਾ ਦੂਜਾ ਰਬਾ ਦੂਜਾ ਰਬਾਬੀ ਮਰਦਾ ਮਰਦਾਨਾ, ਦੂਜਾ ਰਬਾਬੀ, ਦੂਜਾ ਦੂਜਾ ਰਬ ਦੂਜਾ ਰੱਬਾ ਰੱਬਾ ਰਬਾ ਬੀ ਰਬਾ ਬੀ। ਮਰਦਾ ਮਰਦਾਨਾ ਮਰਦਾਨਾ। ਇਕ ਬਾਬਾ ਅਕਾਲ ਰੂਪ, ਦੂਜਾ ਦੂਜਾ ਰਬਾਬੀ ਮਰਦਾਨਾ। ਇਹ ਹੈ ਜੀ ਇਸ ਦੀ ਅਸਥਾਈ। ਇਸ ਦਾ ਅੰਤਰਾ ਆਪਾਂ ਅਗਲੀ ਵੀਡੀਓ ਵਿੱਚ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।